ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰੀਤ ਸੰਘਰੇੜੀ। ਤੇ ਦੋਸਤੋ, ਜਦੋਂ ਮੇਰੀ ਲਿਖੀ ਫਿਲਮ rose rosy te gulab shoot ਹੋਈ ਸੀ, ਉਹਨਾਂ ਦਿਨਾਂ ਵੱਲ ਤੁਹਾਨੂੰ ਲੈ ਕੇ ਚੱਲਦੇ ਆਂ ਤੇ ਆਜੋ ਤੁਹਾਡੇ ਨਾਲ ਸ਼ੇਅਰ ਕਰੀਏ ਐਕਸਪੀਰੀਅੰਸ। ਤੇ ਅੱਜ ਸ਼ੂਟ ਚੱਲ ਰਿਹਾ ਜੀ। ਸ਼ੂਟ ਦਾ ਅੱਜ 15ਵਾਂ ਦਿਨ ਆ ਤੇ ਬੱਸ ਖੜੀ ਆ, ਬੱਸ ਵੀ ਆਪਾਂ ਲੈਣੀ ਆ ਫਿਲਮ ਦੇ ਵਿੱਚ। ਤੇ ਆਹ ਸਾਰਾ ਤਾਮਜਾਮ, ਵੈਨਿਟੀ ਖੜੀ ਆ ਇੱਧਰ। ਤੇ ਆਹ ਦੇਖੋ ਜੀ, ਇੱਧਰ ਸਾਰਾ ਜੋ ਵੀ ਕਰਿਊ ਆ ਜਾਂ ਜਿਹੜੀਆਂ ਗੱਡੀਆਂ ਆਰਟਿਸਟਾਂ ਵਗੈਰਾ ਨੂੰ ਜਾਂ ਪੂਰੇ ਕਰਿਊ ਨੂੰ, ਯੂਨਿਟ ਨੂੰ ਲੈ ਕੇ ਆਉਂਦੀਆਂ, ਆਹ ਸਾਰੀਆਂ ਗੱਡੀਆਂ ਖੜੀਆਂ। ਅੱਗੇ ਚੱਲਦੇ ਆ, ਤੁਹਾਨੂੰ ਦਿਖਾਣੇ ਆ। ਇਹ ਬਾਈ ਹੋਰੀ ਬਾਊਂਸਰ। ਇਹ ਦੇਖੋ ਵੈਨਿਟੀ। ਤੇ ਅੱਜ ਅਸੀਂ ਇੱਥੇ ਚੁੰਨੀ ਦੇ ਨੇੜੇ ਏਰੀਆ ਹੈਗਾ, ਉੱਥੇ ਜਿਹੜਾ ਇਹ ਸ਼ੂਟ ਚੱਲ ਰਿਹਾ। ਜਨਰੇਟਰ ਆ, ਵੈਨਿਟੀ ਸਾਰੀਆਂ। ਸਾਰੇ ਆਪੋ ਆਪਣੇ ਕੰਮਾਂ ਤੇ ਲੱਗੇ ਹੋਏ ਆ। ਹਰ ਇੱਕ ਬੰਦੇ ਦੀ ਡਿਊਟੀ ਹੁੰਦੀ ਆ। ਖਾਣਾ ਬਣਾਉਣ ਵਾਲਿਆਂ ਦੀ ਅਲੱਗ ਆ। ਜਿਵੇਂ ਆਹ ਦੇਖੋ ਇੱਥੇ ਬ੍ਰੇਕਫਾਸਟ, ਲੰਚ, ਡਿਨਰ, ਇਹ ਸਾਰਾ ਕੈਟਰਿੰਗ ਵਾਲਿਆਂ ਦਾ ਸਿਸਟਮ ਆ। ਇਹ ਸਾਰਾ ਇੱਥੇ ਖਾਣਾ ਬਣਦਾ। ਇਸ ਤਰ੍ਹਾਂ ਫਿਲਮ ਦਾ ਸ਼ੂਟ ਹੁੰਦਾ ਦੋਸਤੋ। ਬਹੁਤ ਵੱਡਾ ਤਾਮਝਾਮ ਹੁੰਦਾ ਫਿਲਮ ਦਾ, ਮਤਲਬ ਰੋਜ਼ ਇੱਕ ਵਿਆਹ ਹੁੰਦਾ ਇਹ ਸਮਝੋ। ਜਿੰਨੇ ਦਿਨ ਵੀ ਸ਼ੂਟ ਚੱਲਦਾ, 30 ਦਿਨ, 40 ਦਿਨ, ਜਿੰਨੇ ਦਿਨ ਵੀ ਸ਼ੂਟ ਚੱਲੂਗਾ, ਤੇ ਇੱਕ ਤਰ੍ਹਾਂ ਦਾ ਰੋਜ਼ ਦਾ ਇੱਕ ਵਿਆਹ ਹੀ ਹੁੰਦਾ ਗਾ। ਐਡਾ ਵੱਡਾ ਖਰਚਾ ਵੀ ਬਹੁਤ ਆ, ਮੈਨੇਜਮੈਂਟ ਵੀ ਤੇ ਵੈਨਿਟੀ ਵਗੈਰਾ ਵੀ ਸਾਰੀ ਇੱਦਾਂ। ਇਹ ਵੈਨਿਟੀ ਆ, ਇੱਥੇ ਰੋਜ਼ੀ ਮੈਮ ਦਾ ਹੈਗਾ।
जैसे आप उसमें ही कर लेंगे, अपना होटल में कर लेंगे शूट,
ਇੱਥੇ ਆਰਟਿਸਟਾਂ ਦੇ ਇੱਦਾਂ ਬਣਿਆ ਹੁੰਦਾ ਸਿਸਟਮ ਸਾਰਾ।
है ना? अगर तो बहुत अच्छा होटल कर रहे हैं, मेकअप आर्टिस्ट ना, जो आप होटल का नाम ले रहे थे, है ना, तो उसमें कर रहे हैं तो होटल में कर लेंगे शूट।
ਇੱਦਾਂ ਛੋਟੀ ਕਿਚਨ ਜਿੱਦਾਂ ਕਿਚਨ ਟਾਈਪ ਮਤਲਬ ਕੁਛ ਵੀ।
हाँ, ठीक है फिर।
है ना? तो आप देख लो बस, मेकअप आर्टिस्ट अच्छा होना चाहिए।
ਇਹ ਸਾਰਾ ਸਿਸਟਮ।
मेकअप आर्टिस्ट अच्छा है सब, जो इनके अमृत कौर के और समायरा मीरा सकरानी के स्टूडेंट जितने भी होते हैं ना, वो सब अच्छे होते हैं।
ओके ओके, आप ना ऐसे करना, मुझे आप उन एक बार मेकअप आर्टिस्ट की प्रोफाइल भेज देना अंजलि, है ना?
ਬਸ ਇੱਥੇ ਆਰਟਿਸਟ ਤਿਆਰ
और
हाँ, आप उनसे भी बात कर लो कि 17-18 में हम शूट प्लान कर रहे हैं, जो भी फाइनल होगी
ਹੁੰਦੇ ਆ, ਰੈਡੀ ਹੁੰਦੇ ਆ।
हाँ, आप बात कर लेना।
मैंने।
दूसरी बात मैंने ये बोला था, आप फोटोग्राफर अच्छा ही रखना। और दूसरी बात एक और।
ਇਸ ਤਰ੍ਹਾਂ ਇਹ ਵੈਨਿਟੀ ਵਗੈਰਾ।
ਉਹ ਤੈਨੂੰ ਭੇਜਿਆ ਨੂੰ ਕਹਾਂਗਾ ਮੈਂ। ਨਹੀਂ ਨਹੀਂ, ਉਹ ਥੱਪੜ ਮੈਂ ਮਾਰਨਾ ਉਹਨੂੰ। ਮਾਰੀ।